ਤੇ ਤੁਹਾਡਾ ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ, ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ 'ਚ ਅਕਾਲੀ ਆਗੂ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ। ਸੋਮਵਾਰ ਨੂੰ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਦੀ ਬੇਲ ਐਪਲੀਕੇਸ਼ਨ ਤੇ ਮੋਹਾਲੀ ਦੀ ਅਦਾਲਤ 'ਚ ਸੁਣਵਾਈ ਹੋਈ। ਇਸ ਸੁਣਵਾਈ ਦੇ ਦੌਰਾਨ ਕੋਰਟ ਨੇ ਮਜੀਠੀਆ ਨੂੰ ਬੇਲ ਦੇਣ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਹਾਈ ਕੋਰਟ ਪਹੁੰਚੇ। ਗਨੀਵ ਕੌਰ ਨੇ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ ਸੰਬੰਧੀ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਨੇ ਪਟੀਸ਼ਨ 'ਚ ਵਿਜੀਲੈਂਸ ਵੱਲੋਂ ਦਸ ਅਗਸਤ ਨੂੰ ਜਾਰੀ ਕੀਤੇ ਗਏ ਨੋਟਿਸ ਨੂੰ ਚੁਣੌਤੀ ਦਿੱਤੀ ਹੈ। ਇਸ ਦੇ ਵਿਚਾਲੇ ਮਜੀਠੀਆ ਦੇ ਕਰੀਬੀ ਸਤਪ੍ਰੀਤ ਸੱਤਾ, ਜੋ ਕਿ ਕੈਨੇਡਾ 'ਚ ਹੈ, ਉਸ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਗਿਆ। ਤੇ ਹੁਣ ਕੀ ਹਾਈ ਕੋਰਟ ਦਾ ਰੁਖ ਮਜੀਠੀਆ ਤੇ ਕੁਝ ਰਾਹਤ ਪ੍ਰਦਾਨ ਕਰਨ ਵਾਲਾ ਹੋਵੇਗਾ ਜਾਂ ਫਿਰ ਬਲੂ ਕਾਰਨਰ ਨੋਟਿਸ ਮਿਲਣ ਤੋਂ ਬਾਅਦ ਸੱਤਾ ਨੂੰ ਭਾਰਤ ਲਿਆਂਦਾ ਜਾਏਗਾ? ਤੇ ਇਹੋ ਜਿਹੇ ਹੋਰ ਕਈ ਸਵਾਲ ਨੇ ਜਿਨ੍ਹਾਂ ਬਾਰੇ ਅੱਜ ਅਸੀਂ ਚਰਚਾ ਕਰਾਂਗੇ ਗੱਲ ਪੰਜਾਬ ਦੀ 'ਚ। ਤੇ ਸਤਪ੍ਰੀਤ ਸੱਤਾ ਦੀ ਜੇ ਗੱਲ ਕਰੀਏ ਤੇ ਬੇਹੱਦ ਕਰੀਬੀ ਬਿਕਰਮ ਮਜੀਠੀਆ ਦੇ ਦੱਸੇ ਜਾ ਰਹੇ। ਖੱਬੇ ਪਾਸੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਸਤਪ੍ਰੀਤ ਸੱਤਾ ਜਦੋਂ ਭਾਰਤ ਆਉਂਦਾ ਸੀ ਤੇ ਮਜੀਠੀਆ ਦਾ ਖਾਸ ਬਣ ਕੇ ਇਸ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਨਾ ਸਿਰਫ ਇਹ ਮਜੀਠੀਆ ਦੇ ਸਰਕਾਰੀ ਆਵਾਸ ਦੀ ਵਰਤੋਂ ਕਰਦਾ ਸੀ, ਬਲਕਿ ਸਰਕਾਰੀ ਗੱਡੀਆਂ ਵੀ ਇਸ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਸੀ। ਦੱਸ ਦਈਏ, ਨਵਾਂ ਸ਼ਹਿਰ ਦੇ ਪਿੰਡ ਬੰਗਾ ਦਾ ਰਹਿਣ ਵਾਲਾ ਸਤਪ੍ਰੀਤ ਸੱਤਾ ਦੋ ਹਜ਼ਾਰ ਇੱਕੀ ਵਿੱਚ ਮਜੀਠੀਆ ਦੇ ਨਾਲ ਐਨਡੀਪੀਐਸ ਮਾਮਲੇ 'ਚ ਇਸ ਨੂੰ ਨਾਮਜ਼ਦ ਕੀਤਾ ਗਿਆ। ਨਾਲ ਹੀ ਐਫ ਆਈ ਆਰ 'ਚ ਐਨਡੀਪੀਐਸ ਐਕਟ ਦੀਆਂ ਵੱਖ-ਵੱਖ ਧਾਰਾਵਾਂ ਸ਼ਾਮਲ ਕੀਤੀਆਂ ਗਈਆਂ। ਦੱਸ ਦਈਏ ਕਿ ਭੋਲਾ ਡਰੱਗ ਮਾਮਲੇ ਦੀ ਜਾਂਚ ਦੇ ਨਾਲ ਵੀ ਸੱਤਾ ਦਾ ਮਾਮਲਾ ਜੁੜਿਆ ਹੋਇਆ ਹੈ। ਇਹ ਪੂਰਾ ਮਾਮਲਾ ਛੇ ਹਜ਼ਾਰ ਕਰੋੜ ਰੁਪਏ ਦਾ ਗਲੋਬਲ ਨਾਰਕੋਟਿਕਸ ਸਿੰਡੀਕੇਟ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੇ ਜਾਂਚ ਦੇ ਲਈ ਐਸਆਈਟੀ ਬਣਾਈ ਗਈ ਸੀ। ਐਸਆਈਟੀ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ 'ਚ ਸੱਤਾ ਨੂੰ ਨਾਮਜ਼ਦ ਕੀਤਾ। ਦੱਸ ਦਈਏ ਕਿ ਮੈਥਾਮਫੇਟਾਮਾਈਨ ਡਰੱਗ ਬਣਾਉਣ ਦੇ ਲਈ ਸੱਤਾ ਮਦਦ ਉਪਲਬਧ ਕਰਾਉਂਦਾ ਸੀ, ਕੈਮੀਕਲ ਉਪਲਬਧ ਕਰਾਉਂਦਾ ਸੀ, ਜਿਸ ਦੇ ਨਾਲ ਮੈਥਾਮਫੇਟਾਮਾਈਨ ਡਰੱਗ ਬਣਾਈ ਜਾਂਦੀ ਹੈ। ਇੱਕ ਸਿੰਥੈਟਿਕ ਕਿਸਮ ਦੀ ਡਰੱਗ ਹੈ। ਮਜੀਠੀਆ ਦਾ ਕਥਿਤ ਤੌਰ ਤੇ ਸਤਪ੍ਰੀਤ ਸੱਤਾ ਦੇ ਨਾਲ ਸੰਬੰਧ ਵੀ ਦੱਸਿਆ ਜਾ ਰਿਹਾ ਹੈ ਤੇ ਵੀਆਈਪੀ ਟ੍ਰੀਟਮੈਂਟ ਸੱਤਾ ਨੂੰ ਦਿੱਤਾ ਜਾਂਦਾ ਸੀ, ਜਿਸ ਦੀ ਤਸਦੀਕ ਇਹ ਤਸਵੀਰਾਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਤੇ ਅੱਜ ਇਸੇ ਮੁੱਦੇ ਤੇ ਅਸੀਂ ਚਰਚਾ ਕਰਾਂਗੇ ਕਿ ਇਹ ਜਿਹੜੇ ਹੋਰ ਸਬੂਤ ਮਿਲੇ ਨੇ, ਹੋਰ ਖੁਲਾਸੇ ਲਗਾਤਾਰ ਹੋ ਰਹੇ ਨੇ, ਕਿ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ 'ਚ ਹੋਰ ਵਧਣ ਵਾਲੀਆਂ ਨੇ। ਸਾਡੇ ਨਾਲ ਸਾਡੇ ਮਾਨਯੋਗ ਪੈਨਲਿਸਟ ਜੁੜ ਗਏ ਨੇ। ਸਾਡੇ ਨਾਲ ਨੇ ਸਰਬਜੀਤ ਭੁੱਲਰ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ, ਹਰਜੀਤ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ, ਨਾਲ ਹੀ ਨਿਰਮਲ ਕੌਰ ਮੈਡਮ, ਸਾਬਕਾ ਆਈਪੀਐਸ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ News State Punjab Haryana Himachal ਤੇ। ਹਰਜੀਤ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਆਉਣਾ ਚਾਹੁੰਦੀ ਹਾਂ, ਮੇਰੀ ਆਵਾਜ਼ ਤੁਹਾਨੂੰ ਮਿਲ ਪਾ ਰਹੀ ਹੈ?
ਹਾਂਜੀ ਹਾਂਜੀ ਮੈਡਮ।
ਜੀ ਹਰਜੀਤ ਜੀ, ਮੋਹਾਲੀ ਕੋਰਟ ਨੇ ਤਾਂ ਜ਼ਮਾਨਤ ਪਟੀਸ਼ਨ ਹਜੇ ਵੀ ਰੱਦ ਕਰ ਦਿੱਤੀ, ਜ਼ਮਾਨਤ ਤੇ ਨਹੀਂ ਕੋਈ ਫੈਸਲਾ ਜਿਹੜਾ ਮਜੀਠੀਆ ਦੇ ਪੱਖ 'ਚ ਆਇਆ। ਮੈਡਮ ਗਨੀਵ ਕੌਰ ਕਹਿੰਦੇ ਨੇ ਕਿ ਉਹ ਹਾਈ ਕੋਰਟ ਜਾਣਗੇ, ਲੇਕਿਨ ਲਗਾਤਾਰ ਜਾਂਚ ਵੀ ਹੋ ਰਹੀ ਹੈ ਤੇ ਇੰਨੇ ਇਸੇ ਜਾਂਚ ਦੇ ਦੌਰਾਨ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਇਹ ਉਹ ਐਕਿਊਜ਼ਡ ਆਦਮੀ ਦੇ ਨਾਲ ਮਜੀਠੀਆ ਦੀਆਂ ਤਸਵੀਰਾਂ ਨੇ ਜਿਹੜਾ ਕਿ ਡਰੱਗ ਪੈਡਲਰ ਹੈ, ਡਰੱਗ ਦੇ ਲਈ ਉਹ ਕੈਮੀਕਲ ਸਪਲਾਈ ਕਰਦਾ ਰਿਹਾ ਤੇ ਹੁਣ ਉਹਦੇ ਖਿਲਾਫ ਬਲੂ ਕਾਰਨਰ ਨੋਟਿਸ ਵੀ ਜਾਰੀ ਹੋ ਗਿਆ, ਯਾਨੀ ਕਿ ਇਹ ਝੁਠਲਾਇਆ ਨਹੀਂ ਜਾ ਸਕਦਾ, ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਫੇਕ ਇਲਜ਼ਾਮ ਨੇ। ਤੇ ਮਜੀਠੀਏ ਦੇ ਨਾਲ ਇਸ ਸ਼ਖਸ ਦੀਆਂ, ਸੱਤੇ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਮੈਡਮ ਪਹਿਲੇ ਤੇ ਸਾਰੇ ਤੇ ਤੁਹਾਡੇ ਸਾਰੇ ਬੁਲਾਰੇ ਨੂੰ ਸਤਿ ਸ੍ਰੀ ਅਕਾਲ।
ਜੀ? ਜੀ, ਸਤਿ ਸ਼੍ਰੀ ਅਕਾਲ।
ਇਹ ਗੱਲ ਅੱਜ ਸਵੇਰ ਦੀ ਚੱਲੀ ਮਾਨਯੋਗ ਧਾਲੀਵਾਲ ਸਾਹਿਬ ਦੀ ਪ੍ਰੈਸ ਕਾਨਫਰੰਸ ਬਲਜੀਤ ਪੰਨੂ ਜੀ ਦੇ ਨਾਲ, ਜਿਹੜਾ ਉਹਨਾਂ ਨੇ ਵਿਸਤਾਰ ਨਾਲ ਝੂਠ ਦਾ ਪ੍ਰਸਾਰ ਕੀਤਾ।
ਹੂੰ
ਇੱਕ ਹੁੰਦੀ ਹੈ ਅਗਿਆਨਤਾ, ਇੱਕ ਹੁੰਦੀ ਹੈ ਅਨਪੜ੍ਹਤਾ। ਪੋਲੀਟੀਕਲ ਲੀਡਰਸ਼ਿਪ ਵਿੱਚ ਅਨਪੜ੍ਹਤਾ ਤਾਂ ਜਾਇਜ਼ ਹੈ, ਕਿਉਂਕਿ ਕਈ ਸਾਡੇ ਉੱਘੇ ਆਗੂ ਹੋਏ ਨੇ ਜਿਹੜੇ ਅਕੈਡਮਿਕਲੀ ਇੰਨੇ ਕੰਪੀਟੈਂਟ ਨਹੀਂ ਸਨ, ਪਰ ਉਹ ਬਹੁਤ ਵੱਡੇ ਲੀਡਰ ਬਣ ਕੇ ਨਿਕਲੇ। ਉਹਨਾਂ ਨੇ ਸਮਾਜ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਲੇਕਿਨ ਅਗਿਆਨਤਾ ਦਾ ਕੋਈ ਇਲਾਜ ਨਹੀਂ। ਜੋ ਅੱਜ ਧਾਲੀਵਾਲ ਸਾਹਿਬ ਕਹਿ ਰਹੇ ਸਨ, ਉਹ ਅਗਿਆਨਤਾ ਦਾ ਹੀ ਪ੍ਰਦਰਸ਼ਨ ਸੀ ਉਹਨਾਂ ਦਾ।
ਹੂੰ
ਐਜੂਕੇਸ਼ਨ ਕੁਆਲੀਫਿਕੇਸ਼ਨ ਤਾਂ ਮੈਂ ਚੈੱਕ ਕਰ ਲਈ, ਉਹ ਮੈਟ੍ਰਿਕ ਨੇ, ਲੇਕਿਨ ਉਹਦੀ ਅਗਿਆਨਤਾ ਦਾ ਕੀ ਪ੍ਰਦਰਸ਼ਨ ਹੈ? ਸਭ ਤੋਂ ਮੈਂ ਤੁਹਾਨੂੰ ਚਾਰ ਐਗਜ਼ਾਮਪਲ ਦੇਣਾ ਕਿ ਉਹਨਾਂ ਦੀ ਅਗਿਆਨਤਾ ਦਾ ਕਿੰਨਾ ਪ੍ਰਦਰਸ਼ਨ ਕਰ ਰਹੇ ਸਨ। ਪਹਿਲੇ ਪ੍ਰਦਰਸ਼ਨ ਕਰ ਸਕਦੇ ਜੀ, ਮਾਨਯੋਗ ਕੋਰਟ ਦਾ ਫੈਸਲਾ, ਸਾਡੀ ਚੀਜ਼ਾਂ ਤੇ ਮੋਹਰ ਲੱਗੀ। ਧਾਲੀਵਾਲ ਸਾਹਿਬ ਆਪਣੇ ਸਰਕਾਰੀ ਵਕੀਲ ਦੀ ਪ੍ਰੈਸ ਬਾਈਟ ਸੁਣ ਲੈਂਦੇ ਕੱਲ ਜਦੋਂ ਬਾਹਰ ਆਏ ਸਨ। ਉਹਨਾਂ ਕਿਹਾ ਸੀ ਵੀ ਜ਼ਮਾਨਤ ਤਾਂ ਖਾਰਜ ਹੋਈ, number one, investigation is going on, number two, ਜਿਹੜੇ ਚਾਰजेस ਅਲੈਜਡ ਨੇ, alleged not proved, charges alleged ਨੇ, ਉਹ ਵੱਡੇ ਨੇ, ਇਸ ਕਰਕੇ ਸੈਸ਼ਨ ਕੋਰਟ ਨੇ ਜ਼ਮਾਨਤ ਨਹੀਂ ਦਿੱਤੀ।
ਹੂੰ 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 ਠੀਕ ਹੈ।
ਇਹਦੇ ਚ ਕਿਧਰੇ ਹੁਣ ਡਿਟੇਲ ਆਰਡਰ ਮੇਰੇ ਖਿਆਲ ਅੱਜ ਆ ਗਿਆ ਹੋਣਾ, ਮੈਂ ਹਜੇ ਪੜ੍ਹਿਆ ਨਹੀਂ, ਲੇਕਿਨ ਜੋ ਦੋ ਗੱਲਾਂ ਉਹਨਾਂ ਦੇ ਸਰਕਾਰੀ ਵਕੀਲ ਨੇ ਕਿਹਾ, ਉਹ ਸੁਣ ਲੈਂਦੇ ਤੇ ਇੰਨੀ ਅਗਿਆਨਤਾ ਦਾ ਪ੍ਰਦਰਸ਼ਨ ਨਾ ਕਰਦੇ।
ਹੂੰ ਹੂੰ ਠੀਕ ਹੈ। ਮੋਟੀ ਮੋਟੀ ਗੱਲ ਇਹ ਹੈ ਕਿ ਮਜੀਠੀਆ ਨੂੰ ਜ਼ਮਾਨਤ ਅਜੇ ਵੀ ਮੋਹਾਲੀ ਕੋਰਟ ਨੇ ਨਹੀਂ ਦਿੱਤੀ ਹੈ, ਹਾਈ ਕੋਰਟ ਕੀ ਫੈਸਲਾ ਲੈਂਦਾ ਹੈ ਉਹ ਅੱਗੇ ਦੀ ਗੱਲ ਹੈ। ਲੇਕਿਨ ਇਹ ਤਸਵੀਰਾਂ ਜਿਹੜੀਆਂ ਵਾਇਰਲ ਹੋ ਰਹੀਆਂ, ਮੈਂ ਇਸ ਦੇ ਬਾਰੇ ਤੁਹਾਨੂੰ ਪੁੱਛਿਆ ਸੀਗਾ, ਤਸਵੀਰਾਂ ਝੂਠ ਨਹੀਂ ਬੋਲਦੀਆਂ। ਤੁਸੀਂ ਜੀ ਜੀ ਜੀ।
ਮੁਕੰਮਲ ਮੁਕੰਮਲ ਕਰਨ ਦਿੰਦੇ ਤੇ ਬੜੀ ਮਿਹਰਬਾਨੀ। ਦੂਜੀ ਅਗਿਆਨਤਾ ਦਾ ਪ੍ਰਦਰਸ਼ਨ, ਉਹਨਾਂ ਕਿਹਾ ਜੀ ਜਿਹੜਾ ਸੱਤੇ ਨੂੰ blue notice, corner notice issue ਹੋਇਆ, ਉਹ ਹੋਇਆ ਐਨਡੀਪੀਐਸ ਦਾ ਐਕਟ, ਜਿਹੜਾ ਮਾਨਯੋਗ ਚੰਨੀ ਜੀ ਦੇ ਟਾਈਮ ਪਰਚਾ ਦਰਜ ਹੋਇਆ ਸੀ।
ਹੂੰ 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 ਹੂੰ
ਉਹਦਾ ਇਸ ਕੇਸ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਇਹ ਫਿਰ ਉਹਨਾਂ ਨੇ ਆਪਣੀ ਅਗਿਆਨਤਾ ਦਾ ਪ੍ਰਦਰਸ਼ਨ ਕੀਤਾ। ਇਹ ਕੇਸ ਡੀਏ ਦਾ ਹੈ, ਡਿਸਅਪਰੋਪਰੀਏਸ਼ਨ ਐਸੈਟਸ ਦਾ ਹੈ।
ਅੱਛਾ। ਹੂੰ
ਉਸ ਕੇਸ ਵਿੱਚ ਮਾਨਯੋਗ ਮਜੀਠੀਆ ਸਾਹਿਬ ਆਲਰੇਡੀ ਹਾਈ ਕੋਰਟ ਤੋਂ ਬੇਲ ਬੇਲ ਤੇ ਨੇ ਤੇ ਸੁਪਰੀਮ ਕੋਰਟ 'ਚ ਸਰਕਾਰ ਦੀ ਅਰਜ਼ੀ ਖਾਰਜ ਹੋ ਚੁੱਕੀ ਹੈ ਬੇਲ ਕੈਂਸਲ ਕਰਨ ਦੀ, ਵਿਦ this observation ਕਿ there is no money laundering trail।
ਹੂੰ ਹੂੰ ਹੂੰ
ਇਹ ਮੈਂ ਨਹੀਂ ਕਹਿ ਰਿਹਾ, ਹਾਈ ਕੋਰਟ ਦਾ ਉਹ ਆਰਡਰ ਕਹਿ ਰਿਹਾ, ਜਿਹੜੇ ਆਰਡਰ ਦੇ ਬੇਸ ਤੇ ਜ਼ਮਾਨਤ ਮਿਲੀ ਹੈ ਔਰ ਅੱਜ ਸਾਢੇ ਤਿੰਨ ਸਾਲ ਹੋ ਗਏ ਨੇ, ਚਾਰਜ ਸ਼ੀਟ ਨਹੀਂ ਹੋਈ।
ਹੂੰ ਠੀਕ ਹੈ। ਠੀਕ ਹੈ।
ਚੌਥੀ ਅਗਿਆਨਤਾ ਚੌਥੀ ਅਗਿਆਨਤਾ ਧਾਲੀਵਾਲ ਸਾਹਿਬ ਦੀ, ਜਿਹੜਾ ਉਹ ਕਹਿੰਦੇ ਜੀ ਕੈਨੇਡਾ ਬੈਠਾ, ਕੈਨੇਡਾ ਬੈਠਾ, ਉਹਨਾਂ ਨੂੰ ਕਹੋ ਪੜ੍ਹ ਲਓ ਮਾੜਾ ਜਿਹਾ। ਜਿਹੜਾ ਬਲੂ ਕਾਰਨਰ ਨੋਟਿਸ ਹੁੰਦਾ ਹੈ, ਉਹ ਇਸ ਚੀਜ਼ ਦਾ ਨੋਟਿਸ ਹੁੰਦਾ ਹੈ ਕਿ ਜਿਹੜੇ ਬੰਦੇ ਦਾ ਪਤਾ ਨਹੀਂ ਹੈ, ਅਸੀਂ ਇੰਟਰਪੋਲ ਨੂੰ ਇਨਫੋਰਮੇਸ਼ਨ ਦੇ ਰਹੇ ਹਾਂ, ਇਹ ਟਰੇਸ ਕਰੋ ਕਿੱਥੇ ਵੇ।
ਹੂੰ ਹੂੰ
ਉਹ ਚਾਰ ਨੋਟਿਸ ਹੁੰਦੇ ਨੇ। ਬਲੈਕ ਕਾਰਨਰ ਹੁੰਦਾ ਡੈੱਡ ਬੰਦੇ ਬਾਰੇ, ਬਲੂ ਕਾਰਨਰ ਹੁੰਦਾ ਜਿਸ ਬੰਦੇ ਦੀ ਆਇਡੈਂਟੀਟੀ ਨਹੀਂ ਪਤਾ ਵੀ ਉਹ ਕਿੱਥੇ ਵੇ, ਲੋਕੇਸ਼ਨ ਨਹੀਂ ਪਤਾ ਕਿੱਥੇ ਵੇ, ਉਹਨੂੰ ਇੰਟਰਪੋਲ ਤੋਂ ਕੇਂਦਰ ਸਰਕਾਰ ਦੀ ਮਦਦ ਨਾਲ ਬਲੂ
ਹੂੰ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਉਹ ਸ਼ਖਸ ਜਿਹੜਾ ਕਿ ਐਨਡੀਪੀਐਸ ਐਕਟ ਦੇ ਵਿੱਚ ਨਾਮਜ਼ਦ ਹੈ, ਜਿਨ੍ਹਾਂ ਦੀਆਂ ਤਸਵੀਰਾਂ ਮਜੀਠੀਆ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਉਹ ਸ਼ਖਸ ਲਾਪਤਾ ਹੈ?
ਬਲੂ ਕਾਰਨਰ ਦਾ ਮਤਲਬ ਹੀ ਇਹੀ ਹੁੰਦਾ ਜੀ ਕਿ ਉਹ ਪਤਾ ਨਹੀਂ ਹੁੰਦਾ ਕਿਹੜੀ ਕੰਟਰੀ 'ਚ ਹੈਗਾ।
ਤੇ ਤਸਵੀਰਾਂ ਬਾਰੇ ਤੁਸੀਂ ਕੀ ਕਹੋਗੇ?
ਇੰਟਰਪੋਲ ਨੂੰ ਅਸੀਂ ਹੈਲਪ ਲਈ ਹੈ ਵੀ ਦੱਸੋ ਕਿੱਥੇ ਹੈਗਾ।
ਤਸਵੀਰਾਂ ਤਾਂ ਮੌਰਫਡ ਨਹੀਂ ਹੈ, ਤਸਵੀਰਾਂ ਤਾਂ ਫੇਕ ਨਹੀਂ ਹੈ ਹਰਜੀਤ ਜੀ।
ਮੈਡਮ, ਮੈਂ ਤਸਵੀਰਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਮਾਨਯੋਗ ਧਾਲੀਵਾਲ ਸਾਹਿਬ ਦੀ ਅਗਿਆਨਤਾ ਦਾ ਪ੍ਰਦਰਸ਼ਨ ਦੱਸ ਰਿਹਾ।
ਠੀਕ ਹੈ, ਅਸੀਂ ਅਸੀਂ ਇੱਥੇ ਧਾਲੀਵਾਲ ਸਾਹਿਬ ਦੀ ਗੱਲ ਨਹੀਂ ਕਰ ਰਹੇ, ਅਸੀਂ ਇਹਨਾਂ ਤਸਵੀਰਾਂ ਦੀ ਹੀ ਗੱਲ ਕਰ ਰਹੇ ਹਾਂ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਜੁੜ ਗਏ ਨੇ, ਉਹਨਾਂ ਤੋਂ ਲੈ ਲੈਂਦੇ ਹਾਂ ਜਵਾਬ ਤੁਹਾਡੀ ਗੱਲ ਦਾ। ਸਰਬਜੀਤ ਜੀ, ਸਰਬਜੀਤ ਜੀ, ਆਵਾਜ਼ ਮੇਰੀ ਮਿਲ ਰਹੀ ਹੈ ਤੁਹਾਨੂੰ?
ਜੀ ਧੰਨਵਾਦ ਜੀ। ਦੇਖੋ ਸਿਮਰਨ ਜੀ, ਗੱਲ ਇਹ ਹੈ, ਜਦੋਂ ਤੋਂ ਬਿਕਰਮ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ ਇੱਕ ਡੇਢ ਮਹੀਨੇ ਤੋਂ, ਉਦੋਂ ਤੋਂ ਅਕਾਲੀ ਦਲ ਦੇ ਨਾਲ ਨਾਲ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਹੈ, ਚਾਹੇ ਉਹ ਚੰਨੀ ਸਾਹਿਬ ਹੋਣ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਇਹ ਸਰਕਾਰ ਉੱਤੇ ਝੂਠੇ ਦੋਸ਼ ਲਾ ਰਹੇ ਸੀ ਵੀ ਇਹ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਜੀ ਐ ਹੋਈ ਹੈ, ਗਲਤ ਹੋਈ ਹੈ, ਐ ਨਹੀਂ ਹੋਣਾ ਚਾਹੀਦਾ ਸੀ। ਪਰ ਕੱਲ ਜਦੋਂ ਕੋਰਟ ਦਾ ਮਾਨਯੋਗ ਕੋਰਟ ਦਾ ਫੈਸਲਾ ਆਇਆ ਤੇ ਕੋਰਟ ਨੇ ਜਦੋਂ ਇਹ ਇੱਕ ਡੇਢ ਮਹੀਨੇ ਤੋਂ ਇਹਨਾਂ ਦੇ ਵਕੀਲ ਸਾਰੇ ਲੱਗੇ ਹੋਏ ਸੀ ਕੋਸ਼ਿਸ਼ ਕਰਨ ਜ਼ਮਾਨਤ ਦੀ, ਤੇ ਕੱਲ ਮਾਨਯੋਗ ਅਦਾਲਤ ਨੇ ਉਹ ਜ਼ਮਾਨਤ ਰੱਦ ਕਰਤੀ ਹੈ। ਤੇ ਜੋ ਮਾਨ ਸਰਕਾਰ ਨੇ, ਵਿਜੀਲੈਂਸ ਨੇ, ਕਿਉਂਕਿ ਪਹਿਲੇ ਦਿਨ ਤੋਂ ਕਹਿ ਰਹੇ ਹੈ ਕਿ ਸਬੂਤਾਂ ਸਬੂਤਾਂ ਦੇ ਆਧਾਰ ਤੇ ਬਿਕਰਮ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਤੇ ਉਹ ਗੱਲ ਤੇ ਮੋਹਰ ਲੱਗੀ ਹੈ।
ਹੂੰ।
ਤੇ ਮੈਂ ਮੈਂ ਦੇਖੋ, ਮੈਂ ਅਕਾਲੀ ਦਲ ਨੂੰ ਇਹ ਗੱਲ ਕਹਿਣਾ ਚਾਹੁੰਦਾ ਇੱਥੇ, ਜੋ ਇਹਨਾਂ ਦੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦਾ ਰਾਜ ਰਿਹਾ, ਇਹਨਾਂ ਦੇ ਰਾਜ ਵਿੱਚ ਨਸ਼ੇ ਦਾ ਦਰਿਆ ਵਗਿਆ, ਚਿੱਟਾ ਵਿਕਿਆ ਪੰਜਾਬ ਦੇ ਵਿੱਚ।
ਹੂੰ।
ਪੰਜਾਬ ਦੇ ਲੋਕ ਇਹ ਕਹਿਣ ਲੱਗੇ ਕਿ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਚਿੱਟਾ ਵਿਕ ਰਿਹਾ ਹੈ, ਨਸ਼ੇ ਦੇ ਛੇਵਾਂ ਦਰਿਆ ਵਗ ਰਿਹਾ ਪੰਜਾਬ। ਕੱਲਾ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਪੰਜਾਬੀ ਪੰਜਾਬੀਆਂ ਨੇ ਇਹ ਅਫਸੋਸ ਵੀ ਜ਼ਾਹਿਰ ਕੀਤਾ ਤੇ ਚਿੰਤਾ ਵੀ ਜਤਾਈ ਤੇ ਕਿਤੇ ਨਾ ਕਿਤੇ ਛੇਵਾਂ ਦਰਿਆ ਨਸ਼ੇ ਦਾ ਪੰਜਾਬ ਦੇ ਵਿੱਚ ਵਗ ਰਿਹਾ ਹੈ ਤੇ ਨੌਜਵਾਨ ਮਰ ਰਿਹਾ ਹੈ, ਨੌਜਵਾਨੀ ਦਾ ਘਾਣ ਹੋਇਆ ਉਹਨਾਂ ਦਸ ਸਾਲਾਂ ਦੇ ਵਿੱਚ ਪੰਜਾਬ ਦੇ। ਤੇ ਦੇਖੋ, ਅਕਾਲੀ ਦਲ ਦਾ ਪਹਿਲਾਂ ਵੀ ਨਹੀਂ ਬਣਦਾ ਸੀ ਤੇ ਅਕਾਲੀ ਦਲ ਹੁਣ ਵੀ ਨਹੀਂ ਬਣਦਾ। ਦੇਖੋ, ਅੱਜ ਜੋ ਇੰਟਰਪੋਲ ਨੇ ਨੋਟਿਸ ਜਾਰੀ ਕੀਤਾ ਹੈ, ਬਲੂ ਕਾਰਨਰ ਨੋਟਿਸ ਸੱਤੇ ਦੇ ਖਿਲਾਫ, ਤੇ ਸੱਤੇ ਦੇ ਖਿਲਾਫ ਜੋ ਇਹਨਾਂ ਦੇ ਅਕਾਲੀ ਦਲ ਦੇ ਲੀਡਰ ਸਾਹਿਬਾਨ ਸੀ ਬਿੱਟੂ ਔਲਖ ਜੀ ਤੇ ਬੋਨੀ ਜੀ, ਉਹਨਾਂ ਨੇ ਪਹਿਲਾਂ ਹੀ ਸਪਸ਼ਟ ਕਰਤਾ, ਇਹਨਾਂ ਦੇ ਦੋਸ਼ ਲਾਇਆ ਕਿ ਕਿਵੇਂ ਬਿਕਰਮ ਮਜੀਠੀਆ ਹੋਰਾਂ ਦਾ ਸਾਥੀ ਸੀ ਆਪਣਾ ਸੱਤਾ, ਤੇ ਕਿਵੇਂ ਸੱਤਾ ਦੀਆਂ ਫੋਟੋਆਂ ਬਿਕਰਮ ਮਜੀਠੀਆ ਹੋਰਾਂ ਨਾਲ ਸੋਸ਼ਲ ਮੀਡੀਆ ਤੇ ਪਈਆਂ।
ਹੂੰ ਹੂੰ ਹੂੰ
ਤੇ ਮੈਂ ਵੀ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਤੁਹਾਡੇ ਦਰਸ਼ਕਾਂ ਨੂੰ ਦਿਖਾ ਦੇਣਾ ਚਾਹੁੰਦਾ ਕਿ ਬਿਕਰਮ ਮਜੀਠੀਆ ਹੋਰਾਂ ਦਾ ਸਾਥੀ ਰਿਹਾ, ਉਹਨਾਂ ਦੇ ਨਾਲ ਰਿਹਾ।
ਹੂੰ ਹੂੰ।
ਆ ਉਹਨਾਂ ਦੀਆਂ ਫੋਟੋਆਂ ਜੀ ਮੈਂ ਦਿਖਾ ਰਿਹਾ ਤੇ ਕਿਵੇਂ ਇਹਨਾਂ ਨੇ ਦੇਖੋ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਬਿੱਟੂ ਔਲਖ ਹੋਰਾਂ ਨੇ ਤੇ ਆਪਣਾ ਬੋਨੀ ਹੋਰਾਂ ਨੇ ਸਪਸ਼ਟ ਕਰਤਾ ਸੀ, ਦੋਸ਼ ਇਹਨਾਂ ਤੇ ਲਾਏ ਹੈ, ਕਿਵੇਂ ਇਹ ਮੁਖੀ ਹੁੰਦਾ ਸੀ ਤੇ ਕਿਵੇਂ ਇਹ ਬਿਕਰਮ ਮਜੀਠੀਆ ਹੋਰਾਂ ਦੇ ਸਾਰੇ ਕੰਮ ਕਰਦਾ ਸੀ, ਤੇ ਇਹ ਪੰਜਾਬ ਦੇ ਲੋਕ ਵੀ ਭਲੀ ਭਾਂਤ ਜਾਣਦੇ ਆ।
ਹੂੰ।
ਦੇਖੋ, ਗੱਲ ਇਹ ਹੈ ਸਿਮਰਨ ਜੀ, ਮਾਨ ਸਰਕਾਰ ਨੇ ਸੈਂਟਰ ਗਵਰਨਮੈਂਟ ਨਾਲ ਰਾਬਤਾ ਕੀਤਾ ਤੇ ਸੈਂਟਰ ਗਵਰਨਮੈਂਟ ਨੇ ਰਾਬਤਾ ਕੀਤਾ ਆਪਣਾ ਇੰਟਰਪੋਲ ਨਾਲ ਤੇ ਕੈਨੇਡਾ ਦੀ ਗਵਰਨਮੈਂਟ ਨਾਲ ਵੀ, ਤੇ ਕਿਤੇ ਨਾ ਕਿਤੇ ਸੈਂਟਰ ਗਵਰਨਮੈਂਟ ਨੇ ਇਹ ਜੋ ਨੋਟਿਸ ਹੈ ਜਾਰੀ ਕਰਵਾਇਆ ਇੰਟਰਪੋਲ ਤੋਂ, ਤੇ ਸਾਡੇ ਜਿਹੜੇ ਇੰਡੀਅਨ ਗਵਰਨਮੈਂਟ ਦੇ ਸਬੰਧ ਹੈ ਕੈਨੇਡਾ ਨਾਲ ਕੈਨੇਡਾ ਨਾਲ ਚੰਗੇ ਹੈ, ਤੇ ਬਹੁਤ ਜਲਦ ਅਸੀਂ ਸੈਂਟਰ ਗਵਰਨਮੈਂਟ ਦੇ ਥਰੂ ਅਸੀਂ ਸੱਤੇ ਨੂੰ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ।
ਹੂੰ ਹੂੰ। ਹੂੰ।
ਤੇ ਜਦੋਂ ਪੰਜਾਬ ਸੱਤਾ ਆ ਗਿਆ ਤੇ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਬਹੁਤ ਵੱਡਾ ਭੁਚਾਲ ਆਊਗਾ ਕਿ ਕਿਹੜੇ-ਕਿਹੜੇ ਲੋਕਾਂ ਨੇ ਪੰਜਾਬ ਦੇ ਵਿੱਚ ਨਸ਼ਾ ਵਿਕਵਾਇਆ, ਕਿਹੜੇ-ਕਿਹੜੇ ਉਹ ਵੱਡੇ ਸਿਆਸਤਦਾਨ ਸੀ ਜਿਨ੍ਹਾਂ ਨੇ ਇਹ ਨਸ਼ਾ ਵਿਕਵਾਇਆ ਤੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ, ਭੈਣਾਂ।
ਹੂੰ ਹੂੰ। ਠੀਕ।
ਠੀਕ ਹੈ ਹਰਜੀਤ ਜੀ, ਹਰਜੀਤ ਜੀ ਤੋਂ ਜਵਾਬ ਲੈ ਲੈਂਦੇ ਆ।
ਚੁੰਨੀਆਂ ਚਿੱਟੀਆਂ ਕਰਵਾਈਆਂ।
ਹਰਜੀਤ ਜੀ, ਗੱਲ ਉਹੀ ਹੈ, ਤਸਵੀਰਾਂ ਸੱਤੇ ਦੇ ਨਾਲ ਮਜੀਠੀਆ ਦੀਆਂ ਵਾਇਰਲ ਹੋ ਰਹੀਆਂ ਨੇ। ਇਹ ਵੀ ਕਿਹਾ ਜਾ ਰਿਹਾ ਬੇਹੱਦ ਕਰੀਬੀ ਬਿਕਰਮਜੀਤ ਮਜੀਠੀਆ ਦਾ, ਇੰਨਾ ਕਰੀਬੀ ਕਿ ਸਰਕਾਰੀ ਘਰ 'ਚ ਉਹਨੂੰ ਰੱਖਿਆ ਗਿਆ, ਸਰਕਾਰੀ ਗੱਡੀਆਂ ਦਿੱਤੀਆਂ ਗਈਆਂ ਤੇ ਉਹ ਕੰਮ ਕੀ ਕਰਦਾ ਸੀ? ਉਹ ਕੈਮੀਕਲ ਸਪਲਾਈ ਕਰਦਾ ਸੀ ਜਿਸ ਦੇ ਨਾਲ ਡਰੱਗ ਬਣਾਈ ਜਾਂਦੀ ਸੀ। ਹੁਣ ਇਹ ਵੀ ਗੱਲ ਹੈ, ਜੇ ਬਲੂ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਜੇ ਇੰਟਰਪੋਲ ਉਹਨੂੰ ਲੱਭਦੀ ਹੈ, ਫੜਦੀ ਹੈ ਤੇ ਵੱਡੇ ਖੁਲਾਸੇ ਹੋ ਸਕਦੇ ਨੇ ਤੇ ਹੋ ਸਕਦਾ ਬਿਕਰਮਜੀਤ ਮਜੀਠੀਆ ਦਾ ਨਾਮ ਸਿੱਧੇ ਤੌਰ ਤੇ ਸਾਹਮਣੇ ਆਏ।
ਮੈਡਮ, ਗੱਲ ਇਹ ਵੇ, ਇਹ ਕਾਨੂੰਨੀ ਪ੍ਰਕਿਰਿਆ ਹੈ।
ਹੂੰ
ਅਸੀਂ ਕਿਸੇ ਕਾਨੂੰਨੀ ਪ੍ਰਕਿਰਿਆ ਦੀ ਤਾਂ ਆਲੋਚਨਾ ਕੀਤੀ ਨਹੀਂ ਵੀ ਕਿਉਂ ਕੀਤਾ।
ਜੀ ਹੂੰ
ਅਸੀਂ ਤਾਂ ਨਹੀਂ ਕਿਹਾ ਕਿਉਂ ਕਿਉਂ ਬਲੂ ਕਾਰਨਰ ਨੋਟਿਸ ਇਸ਼ੂ ਕੀਤਾ।
ਹੂੰ
ਅਸੀਂ ਤਾਂ ਉਹਨਾਂ ਨੂੰ ਕਰੈਕਟ ਕੀਤਾ ਹੈ ਕਿ ਬਲੂ ਕਾਰਨਰ ਨੋਟਿਸ ਦਾ ਮਤਲਬ ਹੁੰਦਾ ਹੈ ਜਿਸ ਬੰਦੇ ਦੀ ਲੋਕੇਸ਼ਨ ਨਹੀਂ ਪਤਾ।
ਠੀਕ ਹੈ।
ਔਰ ਮੇਰੇ ਵੀਰ ਜਿਹੜੇ ਆਪ ਦੇ ਪ੍ਰਵਕਤਾ ਬਹਿ ਰਹੇ
ਮਤਲਬ ਨਹੀਂ ਜੀ, ਫੋਟੋਆਂ ਬਾਰੇ ਦੱਸੋ ਜੀ।
ਹਾਂ ਹਾਂ ਠੀਕ ਹੈ, ਠੀਕ ਹੈ, ਚਲੋ ਮੰਨ ਲਿਆ, ਚਲੋ ਮੰਨ ਲਿਆ ਉਹ ਕੈਨੇਡਾ ਨਹੀਂ ਹੈਗੇ, ਮੰਨ ਲਿਆ ਉਹ ਦੁਨੀਆ ਦੇ ਕਿਸੇ ਹੋਰ ਮੁਲਕ 'ਚ ਨੇ।
ਨੇ, ਇਹ ਵੀ ਕੈਨੇਡਾ ਕੈਨੇਡਾ ਕਰੀ ਜਾ ਰਹੇ ਨੇ। ਬਲੂ ਕਾਰਨਰ ਦਾ ਮਤਲਬ। ਦੂਜੀ ਦੂਜੀ ਗੱਲ ਮੈਂ ਆ ਰਿਹਾ ਜੀ, ਆ ਰਿਹਾ ਆ ਰਿਹਾ। ਦੇਖੋ, ਦੋ ਗੱਲਾਂ ਦੋ ਗੱਲਾਂ ਕਹੀਆਂ ਨੇ ਮੇਰੇ ਵੀਰ ਨੇ, ਆਪ ਦੇ ਪ੍ਰਵਕਤਾ ਨੇ।
ਜੀ ਜੀ।
ਪਹਿਲੀ ਗੱਲ ਜ਼ਮਾਨਤ ਰੱਦ। ਜੇ ਜ਼ਮਾਨਤ ਰੱਦ ਨਾਲ ਮੈਡਮ ਕੋਈ ਕਨਵਿਕਟ ਹੋਣ ਲੱਗੇ, ਉਹ ਵੀ ਸੈਸ਼ਨ ਕੋਰਟ ਤੋਂ, ਫਿਰ ਤਾਂ ਦਿੱਲੀ ਦੇ ਜ਼ਮਾਨਤੀ ਅਰਵਿੰਦ ਕੇਜਰੀਵਾਲ।
ਕਨਵਿਕਟ ਤਾਂ ਹਰਜੀਤ ਜੀ ਕਿਸੇ ਨੇ ਨਹੀਂ ਕਿਹਾ, ਕਨਵਿਕਟ ਤਾਂ ਕਿਸੇ ਨੇ ਨਹੀਂ ਕਿਹਾ, ਹਲੇ ਤਾਂ ਮਾਮਲਾ ਚੱਲ ਰਿਹਾ ਹੈ।
ਨਹੀਂ, ਇਹ ਕਹਿੰਦੇ ਨਾ ਵੀ ਸਿੱਧ ਹੋ ਗਿਆ, ਵੀ ਸਾਡੇ ਦਾਅਵੇ ਸਿੱਧ ਹੋ ਗਏ। ਜੇ ਐਵੇਂ ਦਾਅਵੇ ਸਿੱਧ ਹੋਣ ਲੱਗਣ ਫਿਰ
ਹੂੰ
ਤੁਸੀਂ ਕਹਿੰਦੇ ਸੀ ਗ੍ਰਿਫਤਾਰੀ ਗਲਤ ਹੋਈ ਹੈ, ਜੇ ਗ੍ਰਿਫਤਾਰੀ ਗਲਤ ਹੋਈ ਹੁੰਦੀ ਤਾਂ ਜ਼ਮਾਨਤ ਮਿਲ ਜਾਣੀ ਸੀ।
ਤਾਂ ਅਰਵਿੰਦ ਕੇਜਰੀਵਾਲ। ਸਰ, ਮੇਰੀ ਸਰਬਜੀਤ ਜੀ ਗੱਲ ਸੁਣ ਲਓ, ਮੈਂ ਤੁਹਾਡੀ ਗੱਲ 'ਚ ਨਹੀਂ ਬੋਲਿਆ ਸਾਂ, ਤੁਸੀਂ ਬੜੇ ਸੀਨੀਅਰ ਬੰਦੇ ਹੋ, ਥੋੜੀ ਜਿਹੀ ਪੇਸ਼ੈਂਸ ਰੱਖੋ ਮੇਰੇ ਵੀਰ,
ਤੁਸੀਂ ਝੂਠਾ ਪ੍ਰਚਾਰ ਕੀਤਾ।
ਹੂੰ
ਮੇਰੀ ਗੱਲ ਦਾ ਜਵਾਬ ਦੇ ਲੈਣਾ ਆਪਣੀ ਵਾਰੀ ਪਲੀਜ਼। ਫਿਰ ਤਾਂ ਇਹਦਾ ਮਤਲਬ ਦਿੱਲੀ ਦਾ ਜ਼ਮਾਨਤੀ ਅਰਵਿੰਦ ਕੇਜਰੀਵਾਲ, ਜਿਹਨੂੰ ਸੁਪਰੀਮ ਕੋਰਟ ਨੇ ਦਫ਼ਤਰ ਜਾਣ ਤੋਂ ਮਨਾ ਕਰਤਾ ਸੀ, ਉਹ ਇੱਕ ਭਗੌੜਾ ਜ਼ਮਾਨਤੀ।
ਤੁਸੀਂ ਹਰਜੀਤ ਜੀ ਗੱਲ ਹੀ ਦੂਸਰੇ ਪਾਸੇ ਲੈ ਕੇ ਜਾ ਰਹੇ ਹੋ।
ਮੈਂ ਦੂਜੇ ਪਾਸੇ ਨਹੀਂ ਲੈ ਕੇ ਜਾ ਰਿਹਾ, ਮੈਂ ਇਹਨਾਂ ਦੀ
ਪੰਜਾਬ ਦੀ ਗੱਲ ਕਰੋ ਜੀ,
ਨਹੀਂ ਹਰਜੀਤ ਜੀ, ਅਸੀਂ ਕਨਵਿਕਸ਼ਨ ਦੀ ਤਾਂ ਗੱਲ ਕੀਤੀ ਨਹੀਂ, ਹਲੇ ਤਾਂ ਪ੍ਰਕਿਰਿਆ ਚੱਲ ਰਹੀ
ਗੱਲ ਦਾ ਜਵਾਬ ਦੇ ਰਿਹਾ ਮੈਡਮ।
ਫੋਟੋਆਂ ਦੀ ਗੱਲ ਕਰੋ ਜੀ,
ਹੈ, ਹਲੇ ਤਾਂ ਪ੍ਰਕਿਰਿਆ ਚੱਲ ਰਹੀ ਹੈ, ਅਸੀਂ ਤਾਂ ਕਨਵਿਕਟ ਕਿਸੇ ਨੂੰ ਵੀ ਨਹੀਂ ਕਿਹਾ।
ਤੇ ਉਹ ਪ੍ਰਕਿਰਿਆ, ਮੇਰੀ ਗੱਲ ਸੁਣੋ, ਜੇ ਉਹ ਪ੍ਰਕਿਰਿਆ ਹੈ ਤੇ ਇਹ ਸੈਸ਼ਨ ਕੋਰਟ ਤੋਂ ਜ਼ਮਾਨਤ ਤੇ ਅੱਜ ਉਹ ਅਗਿਆਨੀ ਮੰਤਰੀ ਜਿਹਨੂੰ ਇੱਕੀ ਮਹੀਨੇ ਆਪਣਾ ਮਹਿਕਮਾ ਨਹੀਂ
ਹੂੰ
ਫੋਟੋਆਂ ਬਾਰੇ ਪੁੱਛੋ ਜੀ ਇਹਨਾਂ
ਠੀਕ
ਪਤਾ ਚੱਲਿਆ ਸੀ,
ਤੋਂ।
ਹੈ, ਠੀਕ ਹੈ, ਚਲੋ ਚਲੋ ਛੱਡ ਦਈਏ।
ਅਗਿਆਨੀ ਐਮਐਲਏ, ਉਹ ਕਹੀ ਜਾ ਰਿਹਾ ਜੀ ਸਿੱਧ ਹੋ ਗਿਆ ਜੀ, ਦੇਖੋ ਸਾਡੀ ਗੱਲ ਤੇ ਮੋਹਰ ਲੱਗ ਗਈ ਜੀ।
ਅਸੀਂ ਅਸੀਂ ਧਾਲੀਵਾਲ ਸਾਹਿਬ ਦੇ ਬਿਆਨ ਨਾ ਅਸੀਂ ਬਿਆਨ ਸੁਣਾਇਆ, ਨਾ ਅਸੀਂ ਬਿਆਨ ਦੀ ਗੱਲ ਕੀਤੀ, ਅਸੀਂ ਗੱਲ ਕੀਤੀ ਨਹੀਂ, ਅਸੀਂ ਨਾ ਬਿਆਨ ਦੀ ਗੱਲ ਕੀਤੀ, ਨਾ ਅਸੀਂ ਧਾਲੀਵਾਲ ਸਾਹਿਬ ਦੀ ਬਾਈਟ ਸੁਣਾਈ।
ਜਿਹੜੇ ਬੰਦੇ ਨੂੰ ਅੱਧਾ ਘੰਟਾ ਕੜਾਹੀ 'ਚ ਟਮਾਟਰ ਨਹੀਂ ਲੱਭੇ
ਸਾਡਾ ਚਰਚਾ ਦਾ ਮੁੱਦਾ ਹੀ ਹੋਰ ਹੈ। ਸਾਡਾ ਮੁੱਦਾ ਹੈ ਜਿਹੜੀਆਂ ਫੋਟੋਆਂ ਵਾਇਰਲ ਹੋ ਰਹੀਆਂ।
ਮੈਡਮ, ਤੇ ਫਿਰ ਦੋਨੋਂ ਚੀਜ਼ਾਂ ਨੂੰ ਤੁਸੀਂ ਅਲੱਗ ਕਿਉਂ ਕਰ ਰਹੇ ਹੋ?
ਹਰਜੀਤ ਜੀ, ਹਰਜੀਤ ਜੀ ਫੋਟੋਆਂ, ਚਲੋ ਠੀਕ ਹੈ, ਇਹਦੇ ਤੇ ਵੀ ਗੱਲ ਕਰ ਲਾਂਗੇ।
ਗੱਲ ਇਹ ਵੇ ਜੇ ਉਹ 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 ਵੀ ਜ਼ਮਾਨਤ ਤੇ ਨੇ, ਇਹਨਾਂ ਦੀ ਜ਼ਮਾਨਤ ਸੈਸ਼ਨ ਕੋਰਟ ਤੋਂ ਖਾਰਿਜ ਹੋਈ ਹੈ, ਕਾਨੂੰਨੀ ਪ੍ਰਕਿਰਿਆ ਚੱਲਦੀ ਰਹੇਗੀ।
ਮੈਨੂੰ ਤੁਸੀਂ ਫੋਟੋਆਂ ਦਾ ਜਵਾਬ ਦੇ ਦਿਓ, ਮੈਨੂੰ ਤੁਸੀਂ ਫੋਟੋਆਂ ਦਾ ਜਵਾਬ ਦੇ ਦਿਓ, ਫਿਰ ਅਸੀਂ ਇਹਦੇ ਤੇ ਵੀ ਸਵਾਲ ਲੈ ਲਾਂਗੇ ਸਰਬਜੀਤ ਕੋਲੋਂ। ਤੁਸੀਂ ਪਹਿਲਾਂ ਫੋਟੋਆਂ ਦਾ ਜਵਾਬ ਦੇ ਦਿਓ।
ਮੈਡਮ, ਜੇ ਫੋਟੋਆਂ ਨਾਲ ਹਰ ਬੰਦਾ ਦੋਸ਼ੀ ਹੋਣ ਲੱਗੇ, ਹਿੰਦੁਸਤਾਨ ਦੇ ਨੱਬੇ ਪਰਸੈਂਟ ਪੋਲੀਟੀਸ਼ੀਅਨ ਤਿਹਾੜ ਜੇਲ੍ਹ ਚ ਹੋਣਗੇ।
ਮਤਲਬ ਹੁਣ
ਬਿੱਟੂ ਔਲਖ,
ਜੇ
ਤੁਸੀਂ ਕਹਿ ਰਹੇ ਹੋ ਕਿ ਐਸਆਈਟੀ ਵੀ ਗਲਤ
ਬਿੱਟੂ
ਫੋਟੋ ਨਾਲ ਹਰ ਬੰਦਾ ਦੋਸ਼ੀ ਹੋਏ, ਨੱਬੇ ਪਰਸੈਂਟ ਪੋਲੀਟੀਸ਼ੀਅਨ ਤਿਹਾੜ ਚ ਹੋਣਗੇ ਇੰਡੀਆ ਦੇ, ਇਨਕਲੂਡਿੰਗ ਸਾਰੀ ਪਾਰਟੀਆਂ, ਐਵਰੀ ਪੋਲੀਟੀਕਲ ਪਾਰਟੀ।
ਹੈ, ਹੁਣ ਤੁਸੀਂ ਕਹਿ ਰਹੇ ਹੋ ਐਸਆਈਟੀ ਦੀ ਰਿਪੋਰਟ ਵੀ ਗਲਤ ਹੈ, ਤੁਸੀਂ ਐਸਆਈਟੀ ਦੀ ਰਿਪੋਰਟ ਨੂੰ ਚੈਲੰਜ ਕਰ ਰਹੇ ਹੋ।
ਮੈਂ ਕੀ ਕਹਿ ਰਿਹਾ, ਜੇ ਫੋਟੋ ਨਾਲ ਬੰਦਾ ਦੋਸ਼ੀ ਹੋਣ ਲੱਗੇ, ਨੱਬੇ ਪਰਸੈਂਟ ਐਮਐਲਏ ਐਮਪੀ ਜੇਲ੍ਹ ਚ ਹੋਣਗੇ।
ਤੇ ਹਰ ਕਿਸੇ ਦੇ ਖਿਲਾਫ ਤਾਂ ਬਲੂ ਕਾਰਨਰ ਨੋਟਿਸ ਨਹੀਂ ਜਾਰੀ ਹੁੰਦਾ ਹਰਜੀਤ ਜੀ।
ਮੈਂ ਕੀ ਕਹਿ ਰਿਹਾ ਜੀ, ਜੇ ਫੋਟੋ ਨੂੰ ਬੇਸ ਬਣਾ ਕੇ ਐਵੀਡੈਂਸ ਕਨਵਿਕਟ ਹੋਏ ਲੱਗਾ ਬੰਦਾ, ਨੱਬੇ ਪਰਸੈਂਟ ਐਮਐਲਏ ਐਮਪੀ ਤਿਹਾੜ ਚ ਆਉਣਗੇ ਮੈਡਮ।
ਠੀਕ ਠੀਕ ਹੈ, ਠੀਕ ਹੈ। ਨਿਰਮਲ ਕੌਰ ਮੈਡਮ ਸਾਡੇ ਨਾਲ ਨੇ, ਸਾਬਕਾ ਆਈਪੀਐਸ ਨੇ।
ਹਾਂਜੀ।
ਨਿਰਮਲ ਮੈਡਮ ਜੀ, ਹਰਜੀਤ ਜੀ ਦਾ ਕਹਿਣਾ ਹੈ ਕਿ ਜੇ ਇਸ ਤਰੀਕੇ ਦੇ ਨਾਲ ਫੋਟੋਆਂ ਤੇ ਜੇ ਆਰੋਪ ਸਿੱਧ ਹੋਣ ਲੱਗੇ ਤਾਂ ਅੱਸੀ ਪਰਸੈਂਟ ਨੱਬੇ ਪਰਸੈਂਟ ਬੰਦੇ ਜਿਹੜੇ ਉਹ ਤਿਹਾੜ ਜੇਲ੍ਹ 'ਚ ਹੋਣ। ਮੈਨੂੰ ਇਹ ਦੱਸੋ ਕਿ ਹਰ ਕਿਸੇ ਐਰੇ ਗੈਰੇ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਾਰੀ ਹੋ ਸਕਦਾ? ਕਿਉਂ ਬਲੂ ਕਾਰਨਰ ਨੋਟਿਸ ਜਾਰੀ ਹੁੰਦਾ, ਕਿਹੜੇ ਸ਼ਖਸ ਦੇ ਖਿਲਾਫ ਹੁੰਦਾ?
ਬਿਲਕੁਲ ਨਹੀਂ। ਜਦ ਕੋਈ ਬੰਦਾ ਕਿਸੇ ਚੀਜ਼ 'ਚ ਵਾਂਟਡ ਨਹੀਂ ਹੋਵੇ, ਮਤਲਬ ਇਹ ਹੈ, ਉਹਨੂੰ ਲੋਕੇਟ ਕਰਨ ਲਈ ਹੁੰਦਾ ਕਿ ਇਹ ਜਿਹੜੀ ਸੰਗਤ ਹੈ ਨਾ, ਸੰਗਤ ਬਹੁਤ ਵੱਡੀ ਚੀਜ਼ ਹੈ ਕਿ ਤੁਹਾਡੀ ਫੋਟੋ ਸਿਰਫ ਵਾਇਰਲ ਹੁੰਦੀ ਹੈ ਜਿਹਦੀ ਤੁਸੀਂ ਸੰਗਤ ਰੱਖਦੇ ਹੋ।
ਹੂੰ ਜੀ ਹੂੰ
ਦੇਖੋ, ਕਹਿੰਦੇ ਨੇ ਕਿ you are just an average of five people you meet often.
ਹੂੰ
ਸੰਗਤ ਸੰਗਤ ਜਿਹੜੀ ਹੈ ਉਹ ਪਰਸਨੈਲਿਟੀ ਨਾਲੋਂ ਵੱਡੀ ਹੁੰਦੀ ਹੈ। ਜਿਹਨਾਂ ਦੀ ਸੰਗਤ ਜਿੱਦਾਂ ਦੀ, ਪੰਜਾਬ ਦਾ ਬੜਾ ਮੰਦਭਾਗ ਹੈ ਸਾਰੇ ਉੱਥੇ ਦੇ ਕਿ ਸਾਡੇ ਪਾਕਿਸਤਾਨ ਦੇ ਇੰਟਰਫੇਰੈਂਸ ਨਾਲ ਇੰਨਾ ਡਰ ਹੋ ਰਿਹਾ, ਪਰ ਇਹ ਕਿ ਸਾਡੇ ਲੋਕ ਕੋਲੈਬੋਰੇਟ ਕਰ ਰਹੇ ਨੇ ਪੈਸੇ ਨੂੰ ਲੈ ਕੇ, ਪੈਸੇ ਦੇ ਲਾਲਚ ਜਾਂ ਕਿਸੇ ਹੋਰ ਲਾਲਚ ਏਦਾਂ ਕਰਕੇ।
ਹੂੰ ਹੂੰ
ਪਰ ਸਾਨੂੰ ਆਪਣੀ ਪੀੜ੍ਹੀਆਂ ਦਾ ਸੋਚਣਾ ਚਾਹੀਦਾ ਹੈ, ਆਪਣੇ ਗੁਰੂਆਂ ਦਾ ਸੋਚਣਾ ਚਾਹੀਦਾ ਹੈ, ਆਪਣੇ ਦੇਸ਼ ਦਾ ਸੋਚਣਾ ਚਾਹੀਦਾ ਹੈ, ਆਪਣੇ ਗਾਹਾਂ ਬੱਚਿਆਂ ਦਾ, ਆਉਣ ਵਾਲੀ ਨਸਲ ਦਾ ਸੋਚਣਾ ਚਾਹੀਦਾ ਹੈ ਕਿ ਡਰੱਗ ਦੇ ਵਪਾਰ ਤੋਂ ਦੁਰਭਾਗਯਵਸ਼ ਇੱਦਾਂ ਹੈ ਨਹੀਂ, ਲੋਕੀ ਬਹੁਤ ਜ਼ਿਆਦਾ ਡਰੱਗਸ ਪੈਸਾ ਕਮਾਉਣ ਨੂੰ ਕੋਈ ਮਾੜਾ ਨਹੀਂ ਸਮਝਦੇ, ਜਦਕਿ ਗੁਰੂਆਂ ਨੇ ਬਿਲਕੁਲ ਮਨਾ ਕੀਤਾ ਹੈ ਕਿ ਕਿਰਤ ਦੀ ਕਮਾਈ ਨਹੀਂ ਹੋਈ।
ਹੂੰ ਹੂੰ
ਪਰ ਡਰੱਗਸ ਪੈਸੇ ਕਰਕੇ ਕੋਈ ਕਿਸੇ ਨਾਲ, ਮਤਲਬ ਸੇਮ ਬੈਡ ਫੈਲੋਜ਼ ਬਣ ਰਿਹਾ, ਕੋਈ ਕਿਸੇ ਨਾਲ ਦੋਸਤੀ ਕਰ ਰਿਹਾ, ਕੋਈ ਕਿਸੇ ਨਾਲ ਕਰ ਰਿਹਾ।
ਇਹ ਤਾਂ ਚਲੋ ਨਿਰਮਲ ਮੈਡਮ ਮੋਰਲ ਵੈਲਿਊਜ਼ ਦੀ ਗੱਲ ਹੈ ਨਾ, ਇਹ ਤਾਂ ਮੋਰਲ ਵੈਲਿਊਜ਼ ਦੀ ਗੱਲ ਹੈ। ਜੇ ਮੋਰਲ ਵੈਲਿਊਜ਼ ਹੁੰਦੀਆਂ ਤੇ ਇਹ ਮੁੱਦਾ ਉਦੋਂ ਤੋਂ ਦੋ ਹਜ਼ਾਰ ਪੰਜ ਛੇ ਤੋਂ ਸ਼ੁਰੂ ਹੋ ਕੇ ਅੱਜ ਤੱਕ ਨਹੀਂ ਸੀ ਨਾ।
ਬਿਲਕੁਲ ਠੀਕ ਕਹਿੰਦੇ ਹੋ, ਬਿਲਕੁਲ ਬਿਲਕੁਲ ਠੀਕ ਕਹਿੰਦੇ ਹੋ ਕਿ ਮੋਰੈਲਿਟੀ ਮਰ ਗਈ ਹੈ ਤੇ ਹੁਣ ਵਿਚਾਰਾ ਲਾਅ ਕੀ ਕਰੇਗਾ?
ਜੀ ਹੂੰ ਹੂੰ
ਲਾਅ ਕੀ ਹੈ? ਲਾਅ ਕੋਡੀਫਾਈਡ ਮੋਰੈਲਿਟੀ ਤੇ ਉਹਦੇ ਜਿਹੜਾ ਫਰੋਜ਼ਨ ਰੂਪ ਹੈ ਮੋਰੈਲਿਟੀ ਦਾ, ਉਹ ਲਾਅ ਬਣ ਜਾਂਦਾ।
ਹੂੰ ਹੂੰ ਹੂੰ
ਹੁਣ ਦੇਖੋ, ਲਾਅ 'ਚ ਵੀ ਤੇ ਲੋਕ ਮਾੜੇ ਹੀ ਆ ਰਹੇ ਨੇ। ਹੁਣ ਇਹਨਾਂ ਦੀ ਦੇਖੋ ਤੁਸੀਂ ਦੇਖਦੇ ਹੋ ਇਮੀਗ੍ਰੇਸ਼ਨ ਆਫੀਸਰ ਕਿਤੇ ਮਾਰ ਖਾ ਰਹੇ।
ਹੂੰ ਠੀਕ ਹੈ ਨਿਰਮਲ ਜੀ, ਹੁਣ ਜਿੱਦਾਂ ਸੱਤਾ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਾਰੀ ਕੀਤਾ, ਕੀ ਪ੍ਰਕਿਰਿਆ ਰਹੇਗੀ ਇਹਨੂੰ ਲੋਕੇਟ ਕਰਨ ਦੀ? ਕਿਸ ਤਰੀਕੇ ਇਹਨੂੰ ਲੋਕੇਟ ਕੀਤਾ ਜਾਏਗਾ? ਕੀ ਪ੍ਰਕਿਰਿਆ ਰਹੇਗੀ ਇਹਨੂੰ ਲੋਕੇਟ ਕਰਕੇ ਭਾਰਤ ਲਿਆਉਣ ਦੀ?
ਦੇਖੋ, ਬਲੂ ਬਲੂ ਨੋਟਿਸ ਸਾਰੇ ਦੀ ਪੁਲਿਸ ਨੂੰ ਲੱਭ ਲਏਗੀ। ਜਦ ਲੱਭ ਲਏਗਾ ਤੇ ਜਿਹੜੀ ਆਪਣੀ ਐਕਸਟ੍ਰੈਡੀਸ਼ਨ ਫੀਸ ਇਹ ਲੋਕ ਆਪਣੇ ਦੇਸ਼ ਚ ਆਪਣੇ ਦੇਸ਼ ਵਾਪਸ ਆ ਜਾਣਗੇ।
ਹੂੰ
ਇੱਥੇ ਇਹਨਾਂ ਦਾ ਟ੍ਰਾਇਲ ਹੋ ਜਾਏ ਇੱਥੇ ਦੇ ਕਾਨੂੰਨ ਦੇ ਮੁਤਾਬਿਕ, ਤੇ ਉਹਦੇ ਬੜੇ ਸਾਰੇ ਪ੍ਰਿੰਸੀਪਲ ਐਕਸਟ੍ਰੈਡੀਸ਼ਨ, ਇੱਕ ਡਬਲ ਕ੍ਰਿਮੀਨੈਲਿਟੀ ਦਾ ਪ੍ਰਿੰਸੀਪਲ ਹੈ, ਜਿਹੜੇ ਸਾਡੇ ਇੱਥੇ ਕ੍ਰਾਈਮ ਹੈ ਉੱਥੇ ਵੀ ਹੋਣੀ ਚਾਹੀਦੀ।
ਹੂੰ ਹੂੰ
ਪਰ ਇਹ ਕਿ ਡਰੱਗਸ ਤੇ ਮਨੀ ਲਾਂਡਰਿੰਗ ਦੇ ਇੰਨੇ ਸਟ੍ਰਿਕਟ ਲਾਜ਼ ਨੇ ਕਿ ਉਹ ਕਰੀਬ ਕਰੀਬ
ਠੀਕ। ਨਿਰਮਲ ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ, ਨੈਟਵਰਕ 'ਚ ਸ਼ਾਇਦ ਥੋੜੀ ਜਿਹੀ ਦਿੱਕਤ ਹੈ। ਹਰਜੀਤ ਜੀ, ਮੈਂ ਦੁਬਾਰਾ ਤੁਹਾਡੇ ਕੋਲ ਆਉਣਾ ਚਾਹਾਂਗੀ। ਪਹਿਲਾਂ ਤਾਂ ਅਕਾਲੀ ਦਲ ਦੇ ਦੋ ਹਿੱਸੇ ਹੋ ਗਏ, ਮਜੀਠੀਆ ਤੇ ਆਲਰੇਡੀ ਮਾਮਲਾ ਚੱਲ ਰਿਹਾ, ਤੇ ਹੁਣ ਇੱਕ ਅਜਿਹੇ ਸ਼ਖਸ ਦੇ ਨਾਲ ਉਹਦੀ ਤਸਵੀਰ ਵਾਇਰਲ ਹੁੰਦੀ ਹੈ ਜਿਹੜਾ ਕਿ ਮੋਸਟ ਵਾਂਟਡ ਹੈ। ਤੇ ਹੁਣ ਬਹੁਤ ਜ਼ਿਆਦਾ ਸਮਾਂ ਵੀ ਨਹੀਂ ਰਹਿ ਗਿਆ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ, ਜਿੱਥੇ ਜਿੱਤ ਦਾ ਦਾਅਵਾ ਅਕਾਲੀ ਦਲ ਵੀ ਕਰਦਾ ਹੈ। ਕਿਸ ਤਰੀਕੇ ਦੇ ਨਾਲ ਪਾਰਟੀ ਨੂੰ ਸੰਭਾਲੋਗੇ? ਕਿਹੜਾ ਵੱਡਾ ਚਿਹਰਾ ਰਹਿ ਗਿਆ? ਕਿਉਂਕਿ ਜਿਹੜੇ ਵੱਡੇ ਚਿਹਰੇ ਸੀ ਉਹ ਦੂਸਰੀ ਪਾਰਟੀ, ਦੂਸਰੇ ਅਕਾਲੀ ਦਲ 'ਚ ਚਲੇ ਗਏ। ਇੱਕ ਵੱਡਾ ਚਿਹਰਾ ਤੁਹਾਡਾ ਆਲਰੇਡੀ ਮਾਮਲੇ ਫੇਸ ਕਰ ਰਿਹਾ ਹੈ ਤੇ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਪਾਰਟੀ ਕਿਸ ਰੁਖ ਜਾ ਰਹੀ ਹੈ?
ਪਹਿਲੀ ਗੱਲ ਤੇ ਅਕਾਲੀ ਦਲ ਇੱਕੋ ਹੀ ਹੈ। ਮੇਰੀ ਬੇਨਤੀ ਹੈ, ਤੁਸੀਂ ਆਪਣੇ ਆਪ ਨੂੰ ਕਰੈਕਟ ਕਰੋ।
ਠੀਕ ਹੈ।
ਇੱਕ ਇੱਕ ਛੋਟੇ ਜਿਹੇ ਗਰੁੱਪ, ਇੱਕ ਛੋਟੇ ਜਿਹਾ ਜਿਹੜਾ ਭਗੌੜਾ ਦਲ, ਉਹਨੂੰ ਤੁਸੀਂ ਅਕਾਲੀ ਦਲ ਦਾ ਨਾਂ ਨਾ ਦਿਓ ਕਿਰਪਾ ਕਰਕੇ। ਉਸ ਪਾਰਟੀ ਦਾ ਕੋਈ ਨਾਂ ਨਹੀਂ ਹੈਗਾ।
ਮੈਂ ਨਹੀਂ ਮੈਂ ਨਹੀਂ ਦਿੱਤਾ ਸਰ ਆਲਰੇਡੀ ਨਾਮ ਉਹਨਾਂ ਦਾ ਅਕਾਲੀ ਦਲ ਜੀ।
ਹਾਂ, ਜੇ ਹੈਗਾ ਤੇ ਮੈਨੂੰ ਦੱਸਣ ਦੀ ਕਿਰਪਾਲਤਾ ਕਰੋ।
ਜੀ, ਮੈਂ ਮੈਂ ਨਹੀਂ ਦਿੱਤਾ ਹੈ, ਉਹਨਾਂ ਨੇ ਆਲਰੇਡੀ ਆਪਣਾ ਨਾਮ ਅਕਾਲੀ ਦਲ ਰੱਖਿਆ।
ਦੂਜੀ ਗੱਲ, ਮੈਂ ਮੈਂ ਆਪ ਜੀ ਨੂੰ ਕਰੈਕਟ ਕੀਤਾ।
ਜੀ।
ਦੂਜੀ ਗੱਲ, ਪਾਰਟੀ ਕੈਡਰ ਨਾਲ ਚੱਲਦੀ ਹੈ, ਪਾਰਟੀ ਵਰਕਰ ਨਾਲ ਚੱਲਦੀ ਹੈ, ਪਾਰਟੀ ਸਰਦਾਰ ਪ੍ਰਕਾਸ਼ ਸਿੰਘ ਜੀ ਸਿਧਾਂਤ ਬਾਦਲ ਦੇ ਸਿਧਾਂਤਾਂ ਤੇ ਚੱਲ ਰਹੀ ਹੈ ਔਰ ਪਾਰਟੀ ਸੁਖਬੀਰ ਸਿੰਘ ਬਾਦਲ ਜੀ ਦੀ ਲੀਡਰਸ਼ਿਪ ਵਿੱਚ ਚੱਲ ਰਹੀ ਹੈ।
ਸੁਖਬੀਰ ਬਾਦਲ ਦੀ ਲੀਡਰਸ਼ਿਪ 'ਚ ਸਰ ਪਾਰਟੀ 'ਚ ਕੌਣ ਰਹਿ ਗਿਆ, ਮੈਨੂੰ ਦੱਸੋ? ਸਾਰੇ ਤਾਂ ਵੱਡੇ ਚਿਹਰੇ ਦੂਸਰੇ
ਤੇ ਪੱਟੇ
ਮੈਂ ਕਿਉਂ ਨਹੀਂ ਕਿਉਂ ਨਹੀਂ ਰਹਿ ਗਿਆ?
ਪਾਰਟੀ 'ਚ, ਦੂਸਰੇ
ਚਾਰ ਬੰਦੇ ਪਾਰਟੀ ਹੁੰਦੇ ਨੇ, ਅਠਾਈ ਲੱਖ ਵਰਕਰ ਹੈਗੇ, ਤੇਈ ਲੱਖ ਵਰਕਰ ਨੇ, ਪੰਜ ਬੰਦੇ ਪਾਰਟੀ ਹੁੰਦੇ ਨੇ ਜੀ। ਉਹ ਤਾਂ ਵਰਕਰ ਵੀ ਕੋਈ ਨਹੀਂ ਪਾਰਟੀ ਦੇ, ਉਹ ਤਾਂ ਪਾਰਟੀ ਦੇ ਮੈਂਬਰ ਵੀ ਕੋਈ ਨਹੀਂ।
ਸੀਟਾਂ ਕਿੰਨੀਆਂ ਸਰ? ਇਹ ਵੀ ਇਹ ਵੀ ਦੇਖ ਲਓ ਫਿਰ, ਸੀਟਾਂ ਕਿੰਨੀਆਂ ਨੇ?
ਹਾਂ ਠੀਕ ਹੈ, ਪੁੱਛੋ ਨਾ।
ਸੀਟਾਂ ਕਿੰਨੀਆਂ ਨੇ?
ਤੇਈ ਲੱਖ ਵਰਕਰ ਦੇ ਨੇ ਡੈਲੀਗੇਟ ਬਣਾਏ, ਡੈਲੀਗੇਟ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ, ਤੇ ਜਿਹੜੇ ਚਾਰ ਬੰਦੇ ਭਗੌੜੇ ਅਕਾਲ ਤਖਤ ਤੋਂ ਚਲੇ ਗਏ, ਉਹ ਤਾਂ ਮੈਂਬਰ ਵੀ ਨਹੀਂ ਹੈਗੇ ਅਕਾਲੀ ਦਲ ਦੇ। ਉਹਦੇ ਨਾਲ ਸਾਨੂੰ ਕੀ ਫਰਕ ਪੈਂਦਾ?
ਫਰਕ ਪੈਂਦਾ ਹੈ ਕਿ ਪਾਰਟੀ ਦੀ ਛਵੀ ਕਿੱਧਰ ਜਾ ਰਹੀ ਹੈ।
ਕੋਈ ਫਰਕ ਨਹੀਂ ਪੈਂਦਾ ਜੀ।
ਜੇ ਐਡੇ ਸੰਗੀਨ ਮਾਮਲੇ 'ਚ ਐਡੇ ਸੰਗੀਨ ਮਾਮਲੇ 'ਚ ਬਿਕਰਮ ਮਜੀਠੀਆ ਦਾ ਨਾਮ ਆ ਰਿਹਾ ਹੈ ਤੇ ਪਾਰਟੀ ਦੀ ਛਵੀ ਕਿਸ ਤਰੀਕੇ ਦੇ ਨਾਲ ਤੁਸੀਂ ਮਜ਼ਬੂਤ ਕਰੋਗੇ?
ਜੇ ਹੈਗਾ ਤੇ ਤਰਨ ਤਾਰਨ ਇਲੈਕਸ਼ਨ ਤੋਂ ਪਤਾ ਚੱਲ ਜਾਏਗਾ ਸਾਨੂੰ ਕੀ ਫਰਕ ਪੈਂਦਾ। ਮੈਡਮ, ਵਿਕਰਮ ਮਜੀਠੀਆ ਡਰੱਗਸ ਵਾਲੇ ਕੇਸ ਤੇ ਕਿਰਪਾ ਕਰਕੇ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ, ਸਾਢੇ ਤਿੰਨ ਸਾਲ ਤੋਂ ਇਹ ਸਰਕਾਰ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਨਹੀਂ ਫਾਈਲ ਕਰ ਸਕੀ।
ਹੂੰ
ਹਾਈ ਕੋਰਟ ਤੋਂ ਜ਼ਮਾਨਤ ਨੇ, ਸੁਪਰੀਮ ਕੋਰਟ ਤੋਂ ਸਰਕਾਰ ਦੀ ਅਰਜ਼ੀ ਖਾਰਿਜ ਹੋਈ ਹੈ।
ਹੂੰ
ਔਰ ਜਿਹੜਾ ਇਹ ਕੇਸ ਹੈ ਡਿਸਅਪਰੋਪਰੀਏਸ਼ਨ ਐਸੈਟ ਦਾ, ਇਹਦੇ ਨਾਲ ਐਨਡੀਪੀਐਸ ਐਕਟ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਪਰ NDPS the ਮਾਮਲਾ ਜਿਸ ਸ਼ਖਸ ਤੇ ਦਰਜ ਹੈ, ਉਹਦੇ ਨਾਲ ਤਸਵੀਰਾਂ ਆ ਰਹੀਆਂ ਨੇ ਮਜੀਠੀਆ ਦੀਆਂ ਸਾਹਮਣੇ।
Why are you colluding the more two case? Madam, ਜੇ ਤਸਵੀਰਾਂ ਆਉਣ ਨਾਲ ਹੋਏ, ਤਸਵੀਰਾਂ ਹੋਣ ਨਾਲ ਆਏ ਤੇ ਨੱਬੇ ਪਰਸੈਂਟ ਐਮਐਮ ਐਮਪੀ ਐਮਐਲਏ ਤਿਹਾੜ ਜੇਲ੍ਹ ਚ ਹੋਣਗੇ।
ਠੀਕ, ਸਰਬਜੀਤ ਜੀ, ਸਰਬਜੀਤ ਜੀ, ਇਹ ਤਸਵੀਰਾਂ ਕੋਈ ਮਾਇਨੇ ਨਹੀਂ ਰੱਖਦੀਆਂ, ਹਰਜੀਤ ਭਾਈ ਦਾ ਕਹਿਣਾ ਹੈ ਇਹ ਜੀ।
ਇਹ ਗੱਲ ਸਿਮਰਨ ਜੀ, ਗੱਲ ਇਹ ਹੈ, ਅਕਾਲੀ ਦਲ ਨੇ ਨਾ ਤਾਂ ਇਹ ਪਹਿਲਾਂ ਮੰਨਦੇ ਸੀ, ਨਾ ਇਹ ਇਹ ਅੱਜ ਮੰਨਦੇ ਆ। ਇਹਨਾਂ ਤੋਂ ਨਾ ਇੱਕ ਦੋ ਇੱਕ ਦੋ ਇੱਕ ਦੋ
ਨਹੀਂ ਨਹੀਂ, ਬਟ ਇੱਕ ਗੱਲ ਇੱਥੇ ਫੈਕਚੁਅਲ ਇਹ ਵੀ ਹੈ ਕਿ ਡਰੱਗ ਮਾਮਲਾ ਤਾਂ ਸਿੱਧ ਨਹੀਂ ਹੋਇਆ ਮਜੀਠੀਆ ਦੇ, ਉਹ ਐਸੈਟ ਦਾ ਮਾਮਲਾ ਹੈ ਉਹਨਾਂ ਤੇ।
ਮੈਂ ਦੇਖੋ ਦੇ ਉਹ ਸੁਣ ਲਓ, ਗੱਲ ਇਹ ਹੈ, ਜਦੋਂ ਜਦੋਂ ਉਦੋਂ ਚਾਚੇ ਭਤੀਜੇ ਦੀ ਸਰਕਾਰ ਸੀ, ਉਦੋਂ ਕੈਪਟਨ ਸਾਹਿਬ ਤੇ ਇਹਨਾਂ ਦੇ ਚਾਚੇ ਭਤੀਜੇ ਦਾ ਇਹਨਾਂ ਦਾ ਰਿਲੇਸ਼ਨ ਸੀਗਾ, ਤੇ ਇਸ ਕਰਕੇ ਇਹਨਾਂ ਨੇ ਇੱਕ ਇੱਕ ਹਲਕਾ ਐਫ ਆਈ ਆਰ ਦਰਜ ਕਰਾਈ ਸੀ ਚੰਨੀ ਗਵਰਨਮੈਂਟ ਵੇਲੇ ਚੰਨੀ ਸਾਹਿਬ ਸੀਐਮ ਸੀ, ਜਿਸ ਕਰਕੇ ਇਹਨਾਂ ਨੇ ਇੱਕ ਹਲਕਾ ਜਿਹਾ ਕੇਸ ਐਨਡੀਪੀਐਸ ਦਾ ਦਰਜ ਕਰਵਾਇਆ ਸੀ, ਜਿਸ ਕਰਕੇ ਉਹਨਾਂ ਨੂੰ ਆਸਾਨੀ ਨਾਲ ਉਹ ਕੇਸ ਚੋਂ ਨਿਕਲ ਗਏ।
ਹੂੰ ਹੂੰ
ਗੱਲ ਇਹ ਆ ਵੀ ਅੱਜ ਕਿਉਂ ਨਹੀਂ ਜ਼ਮਾਨਤ, ਮਾਨਯੋਗ ਕੋਰਟ ਨੇ ਜ਼ਮਾਨਤ ਮਿਲੀ ਬਿਕਰਮ ਮਜੀਠੀਆ ਹੋਰਾਂ ਨੂੰ? ਗੱਲ ਇਹਨਾਂ ਨੂੰ ਸਵਾਲ ਪੁੱਛੋ, ਜਿਹੜੇ ਇਹਨਾਂ ਦੇ ਇਹਨਾਂ ਦੇ ਆਪਦੇ ਲੀਡਰ ਸੀ ਬਿੱਟੂ ਔਲਖ ਜੀ ਤੇ ਬੋਨੀ ਹੋਰੀ, ਉਹਨਾਂ ਉਹਨਾਂ ਦੇ ਕੀ ਕਹਿਣਾ ਚਾਹੁੰਦੇ ਆ? ਉਹਨਾਂ ਨੇ ਕਿਹਾ ਵੀ ਇਹ ਮੁਖੀ ਹੁੰਦਾ ਸੀਗਾ ਸੱਤਾ ਬਿਕਰਮ ਮਜੀਠੀਆ ਹੋਰਾਂ ਦਾ, ਤੇ ਜੋ ਕੰਮ ਸਾਰੇ ਕਰਦਾ ਸੀਗਾ ਉਹ ਸੱਤਾ ਕਰਦਾ ਸੀਗਾ, ਤੇ ਇਹ ਆਪਦੀ ਪਾਰਟੀ ਨੂੰ ਵੱਡਾ ਵੱਡੀ ਪਾਰਟੀ ਕਹਿੰਦੇ ਆ, ਤੇ ਇਹ ਇਹ ਇਸ ਵੱਡੀ ਪਾਰਟੀ ਦੀ ਕਿੰਨੀਆਂ ਸੀਟਾਂ ਪੰਜਾਬ ਦੇ ਵਿੱਚ?
ਹੂੰ
ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੋ ਤੁਸੀਂ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਫੈਲਾਇਆ ਤੇ ਨੌਜਵਾਨੀ ਦਾ ਘਾਣ ਕੀਤਾ, ਜਿਸ ਕਰਕੇ ਤੁਹਾਡੀ ਪਾਰਟੀ ਅੱਜ ਹਾਸ਼ੀਏ ਤੇ ਖੜੀ ਹੈ, ਤੇ ਇਹ ਗੱਲ ਸਵੀਕਾਰ ਕਰੋ ਵੀ ਸਾਡੀ ਤੁਹਾਡੀ ਦਸ ਸਾਲਾਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਨਸ਼ਾ ਵਿਕਿਆ। ਤੇ ਇਸ ਗੱਲ ਦਾ ਜਵਾਬ ਵੀ ਦੇ ਦਿਓ, ਜਿਹੜਾ ਬਿੱਟੂ ਔਲਖ ਹੋਰਾਂ ਨੇ ਤੇ ਬੋਨੀ ਹੋਰਾਂ ਨੇ ਇਲਜ਼ਾਮ ਲਵਾਏ ਆ ਵੀ ਸੱਤਾ ਸਾਥੀ ਸੀਗਾ ਬਿਕਰਮ ਮਜੀਠੀਆ ਹੋਰਾਂ ਦਾ, ਉਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਉਹ ਤੇ ਪਾਰਟੀ ਦੇ ਕਾਰਕੁਨ ਨੇ ਹਰਜੀਤ ਭਾਜੀ।
ਅਸੀਂ ਕਰ ਰਹੇ ਹਾਂ last point ma'am ma'am last point last point ਇਹ ਹੈ, ਇਹਨਾਂ ਦੀ ਦਸ ਸਾਲ ਦੀ ਟਰਮ ਵੇਲੇ ਨਸ਼ਾ ਵਿਕਿਆ, ਨੌਜਵਾਨੀ ਦਾ ਘਾਣ ਹੋਇਆ, ਤੇ ਸਾਡੀ ਸਰਕਾਰ ਵਿੱਚ ਅਸੀਂ ਸਾਡਾ ਪ੍ਰੋਗਰਾਮ ਚੱਲਦਾ ਪਿਆ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਅਸੀਂ ਵੱਡੇ ਵੱਡੇ ਜੋ ਸਮਗਲਰਸ ਆ ਉਹਨਾਂ ਦੀ ਰੋਜ਼ ਗ੍ਰਿਫਤਾਰੀਆਂ ਹੋ ਰਹੀਆਂ, ਜੋ ਜੋ ਪੇਸ਼ੈਂਟਸ ਹੈ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਕਰਵਾ ਰਹੇ ਹਾਂ, ਤੇ ਸਕੂਲੀ ਬੱਚਿਆਂ ਨੂੰ ਜੋ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ, ਅਵੇਅਰ ਕਰ ਰਹੇ ਹਾਂ ਕਿ ਇਹ ਜੋ ਨਸ਼ੇ ਦੀ ਲਾਮਤ ਹੈ। ਮੈਂ ਇਹਨਾਂ ਤੋਂ ਸਵਾਲ ਪੁੱਛਦਾ ਹਾਂ, ਇਹਨਾਂ ਨੇ ਦਸ ਸਾਲਾਂ ਦੇ ਵਿੱਚ ਨਸ਼ਾ ਵਿਕਾਇਆ, ਜੇ ਨਸ਼ਾ ਇਹਨਾਂ ਦੀ ਸਰਕਾਰ ਵੇਲੇ ਵਿਕ ਰਿਹਾ ਸੀ ਤੇ ਉਦੋਂ ਇਹਨਾਂ ਨਸ਼ਾ ਵਿਰੁੱਧ ਕਿਉਂ ਕੋਈ ਮੁਹਿੰਮ ਨਹੀਂ ਚਲਾਈ?
ਠੀਕ ਠੀਕ ਹੈ ਹਰਜੀਤ ਜੀ, ਇੱਕ ਟਾਈਮ ਹੁੰਦਾ ਸੀ ਜੋ ਪ੍ਰਕਾਸ਼ ਸਿੰਘ ਬਾਦਲ ਜੀ ਜਿਉਂਦੇ ਸੀਗੇ, ਬੜਾ ਇੱਜ਼ਤ ਮਾਨ ਸੀ ਉਹਨਾਂ ਦਾ ਤੇ ਅਕਾਲੀ ਦਲ ਦਾ ਵੀ ਬੜਾ ਇੱਜ਼ਤ ਮਾਨ ਸੀ, ਕਿਉਂਕਿ ਪੰਥਕ ਪਾਰਟੀ ਕਿਹਾ ਜਾਂਦਾ ਸੀ। ਲੇਕਿਨ ਹੁਣ ਜਿਹੋ ਜਿਹੇ ਇਲਜ਼ਾਮ ਪਾਰਟੀ ਤੇ ਲੱਗ ਰਹੇ ਨੇ, ਵਾਰ-ਵਾਰ ਲੱਗ ਰਹੇ ਨੇ, ਤੇ ਪਾਰਟੀ ਜਦੋਂ ਅਲੱਗ ਥਲੱਗ ਪੈ ਰਹੀ ਹੈ, ਤੇ ਕਈ ਸਵਾਲ ਜਿਹੜੇ ਨੇ ਸਾਡੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਵੀ ਪੁੱਛੇ ਨੇ ਕਿ ਜਿਹੜੇ ਪਾਰਟੀ ਦੇ ਵਰਕਰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਇੰਨੇ ਵਰਕਰ ਨੇ ਪਾਰਟੀ ਦੇ, ਇੰਨੇ ਕਾਰਕੁਨ ਨੇ, ਉਹੀ ਸੱਤੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਸੱਤਾ ਡਰੱਗ ਦੇ ਲਈ ਕੈਮੀਕਲ ਸਪਲਾਈ ਕਰਦਾ ਸੀ, ਤੇ ਕਿਸ ਤਰੀਕੇ ਦੇ ਨਾਲ ਜਸਟੀਫਾਈ ਕਰੋਗੇ ਇਹਨੂੰ?
ਬੋਨੀ ਅਜਨਾਲਾ ਸਾਡੀ ਪਾਰਟੀ 'ਚ ਹੈ ਕਿ ਬੀਜੇਪੀ 'ਚ ਹੈ ਜੀ? ਸਾਡੀ ਪਾਰਟੀ 'ਚ ਹੈ, ਬੀਜੇਪੀ 'ਚ ਹੈ ਮੈਡਮ?
ਜੀ।
ਦੂਜੀ ਗੱਲ ਦੂਜੀ ਗੱਲ ਆਪ ਜੀ ਕਹਿ ਰਹੇ ਸੀ, ਇੱਕ ਮਿੰਟ ਭਾਈ ਸਾਹਿਬ ਸਰਬਜੀਤ ਜੀ, ਗੱਲ ਪੂਰੀ ਮੁਕੰਮਲ ਹੋਣ ਦਿਆ ਕਰੋ, ਤੁਹਾਨੂੰ ਬੜੀ ਮਾੜੀ ਹਾਲਤ ਦੇ ਵਿੱਚ ਬੋਲਣ ਦੀ।
ਉਹ ਤੁਹਾਡਾ ਹੀ ਪੁਰਾਣਾ ਸਾਥੀ ਹੈ, ਉਹਨਾਂ ਨਾਲ ਸਾਰੇ ਇਕੱਠੇ ਹੁੰਦੇ ਸੀ।
ਜੀ ਚਲੋ ਹਰਜੀਤ ਜੀ, ਮੇਰੇ ਕੋਲ ਸਮਾਂ ਘੱਟ ਹੈ।
ਸਹੀ ਪੱਖ ਰੱਖੋ ਜੀ,
ਕਿਰਪਾ ਕਰਕੇ ਸੁਣੋ ਪੂਰੀ ਗੱਲ।
ਹਾਂ, ਸਮਾਂ ਘੱਟ ਹੈ, ਘੱਟ ਸ਼ਬਦਾਂ ਚ ਆਪਣੀ ਗੱਲ ਕਹੋ ਪਲੀਜ਼।
ਝੂਠ
ਜੀ ਮੇਰੇ ਮੇਰੇ ਮਿੱਤਰ ਗੱਲ ਕਰ ਰਹੇ ਸਨ ਆਪ ਦੇ ਵੀ ਅਸੀਂ ਨਸ਼ਿਆਂ ਤੇ ਬੜਾ ਬੰਨ ਲਾਇਆ। ਜੇ ਅੱਜ ਇੰਡੀਪੈਂਡੈਂਸ ਡੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਕ ਕਿਲੋ ਹੀਰੋਇਨ ਪਕੜਨ ਤੇ ਇਨਾਮ ਦੇਣ ਦੀ ਘੋਸ਼ਣਾ ਕਰ ਰਹੇ ਨੇ, ਇਹ ਇਸ ਚੀਜ਼ ਦਾ ਕਲੀਅਰ ਐਵੀਡੈਂਸ ਹੈ ਕਿ ਨਸ਼ੇ ਦੀ ਸਪਲਾਈ ਚੈਨ ਦੀ ਕੋਈ ਲੱਕ ਨਹੀਂ ਟੁੱਟਾ, ਜਿਹੜਾ ਅੱਜ ਵੀ ਇੱਕ ਕਿਲੋ ਹੀਰੋਇਨ ਦੀ ਉਮੀਦ ਕਰ ਰਹੇ ਨੇ ਵੀ ਲੱਭੇਗਾ।
ਤੁਸੀਂ ਕੀ ਕੀਤਾ?
ਇਹ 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 ਸਰਕਾਰ ਨੇ ਆਪਣੀ ਵਿਫਲਤਾ ਤੇ ਮੋਹਰ ਲਾਈ ਹੈ।
ਇੱਕ ਹਜ਼ਾਰ ਇੱਕ ਹਜ਼ਾਰ ਅੱਸੀ ਕਿਲੋ ਡਰੱਗਸ ਬਰਾਮਦ ਕੀਤੀ ਹੈ ਜੀ।
ਡਾਟਾ ਸੁਣ ਲਓ, ਇੱਕ ਹਜ਼ਾਰ ਅੱਸੀ ਕਿਲੋ।
ਦੂਜੀ ਗੱਲ ਮੇਰੇ ਵੀਰ ਕਰ ਰਹੇ ਸੀ ਗ੍ਰਿਫਤਾਰੀਆਂ ਦੀ।
ਸਮਾਂ ਮੇਰੇ ਕੋਲ ਘੱਟ ਹੈ।
ਸਰਬਜੀਤ ਜੀ, ਉੱਨੀ ਜੁਲਾਈ ਤੇ ਤੇਈ ਜੁਲਾਈ ਦਾ ਹਾਈ ਕੋਰਟ ਦੀ ਜੱਜਮੈਂਟ ਪੜ੍ਹ ਲਓ।
ਹੂੰ
ਸਰਕਾਰ ਨੇ, ਹਾਈ ਕੋਰਟ ਨੇ ਤੁਹਾਡੇ ਬੜੇ ਸੋਹਲੇ ਗਾਏ ਨੇ। ਤੇਈ ਜੁਲਾਈ ਨੂੰ ਮਾਨਯੋਗ ਹਾਈ ਕੋਰਟ ਕਹਿੰਦੇ ਨੇ ਇਹ ਸਰਕਾਰ ਸਿਰਫ ਗ੍ਰਿਫਤਾਰੀਆਂ ਗ੍ਰਿਫਤਾਰੀਆਂ ਵਧਾਉਣ ਵਾਸਤੇ ਕਰ ਰਹੀ on the basis of disclosure statement.
ਠੀਕ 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 ਹਰਜੀਤ ਜੀ, ਸਮਾਂ ਘੱਟ, ਸਮਾਂ ਘੱਟ ਹੈ ਮੇਰੇ ਕੋਲ।
ਨਹੀਂ ਇਤਬਾਰ, ਪੜ੍ਹੋ ਅਖਬਾਰ। ਉੱਨੀ ਤਰੀਕ ਦਾ ਹਾਈ ਕੋਰਟ ਦਾ ਆਰਡਰ।
ਠੀਕ, ਸਮਾਂ ਮੇਰੇ ਕੋਲ ਘੱਟ ਹੈ ਤੇ ਤੁਹਾਡਾ ਸਾਰੇ ਮਾਨਯੋਗ ਪੈਨਲਿਸਟ ਦਾ ਸਾਡੇ ਨਾਲ ਇਸ ਸ਼ੋਅ ਤੇ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ। ਗੱਲ ਪੰਜਾਬ ਦੀ ਅੱਜ ਫਿਲਹਾਲ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।